ਉੱਚੀ ਬੋਲਣ ਨਾਲ ਚੜ੍ਹਦੀ ਕਲਾ ਨਹੀਂ। ਤੇਰੀ ਸਾਰੀ ਜ਼ਿੰਦਗੀ ਲੰਘ ਗਈ ਹੈ ਬੰਦਿਆ, ਛੱਡ ਪਰਾਂ, ਲੱਜ ਪਾਣੀ 'ਚ ਡਿੱਗ ਪਈ ਹੈ, ਜਿਹੜੇ ਦੋ ਸਾਹ ਰਹਿ ਗਏ ਨੇ ਇਹ ਨਾ ਛੱਡੀ। ਹੁਣ ਚੌਦਾਂ ਲੜਾਈਆਂ ਡਿਫੈਂਸ 'ਚ ਲੜੀਆਂ। ਜਿੱਦਣ ਜ਼ਫਰਨਾਮਾ ਲਿਖਿਆ ਉਦਣ ਕਹਿਣ ਲੱਗੇ ਹੁਣ ਮੈਂ ਸ਼ੁਰੂ ਕਰਨ ਲੱਗਾ, ਹੁਣ ਤੂੰ ਦੇਖੀ ਇਸ ਲੜਾਈ ਦਾ ਅੰਤ ਕੀ ਹੁੰਦਾ ਹੈ। ਗੁਰੂ ਗੋਬਿੰਦ ਸਿੰਘ ਆਪਣੀ ਲਿਖਤ 'ਚ ਲਿਖਦੇ ਆ, ਮੈਂ ਸੱਤ ਤੀਰ ਚਲਾਏ, ਚਾਰ ਤੀਰ ਮੈਂ ਸੱਜੇ ਹੱਥ ਨਾਲ ਚਲਾਏ ਤੇ ਤਿੰਨ ਮੈਂ ਖੱਬੇ ਹੱਥ ਨਾਲ ਚਲਾਏ, ਦੋਨਾਂ ਨੇ ਮਾਰ ਇੱਕੋ ਜਿਹੀ ਨਹੀਂ ਕੀਤੀ। ਕਿਹਾ ਜੀ ਮੈਂ ਇੰਨੇ ਬੱਜਰ ਪਾਪ ਕੀਤੇ, ਇੰਨੀਆਂ ਗਲਤੀਆਂ ਕੀਤੀਆਂ, ਇੰਨੇ ਗੁਨਾਹ ਕੀਤੇ। ਕਹਿੰਦਾ ਮੈਨੂੰ ਇਹ ਨਹੀਂ ਉਹਨੇ ਕਿਹਾ ਤੈਨੂੰ ਜੰਮ ਲੁੱਟਣਗੇ। ਗੁਰੂ ਇੱਕੋ ਗੱਲ ਕਹਿੰਦਾ, ਆਗੇ ਸੁਧਰ ਚਲੋ ਨੰਦ ਲਾਲਾ, ਪਾਛੇ ਜੋ ਬੀਤੀ ਸੋ ਬੀਤੀ। ਲੋਕ ਮੇਰੇ ਬਾਰੇ ਕੀ ਸੋਚਦੇ ਆ? ਨਹੀਂ, ਇਹ ਸੋਚਣਾ ਸ਼ੁਰੂ ਕਰੀਏ ਵੀ ਜਿਹੜੇ ਮੈਂ ਕਰਮ ਕਰਨਾ ਗੁਰੂ ਮੇਰੇ ਬਾਰੇ ਕੀ ਸੋਚੇਗਾ। ਤੇ ਜਿਵੇਂ ਆਪਣੇ ਬੰਦੇ ਵੀ ਅੱਜ ਕੱਲ੍ਹ ਕਰਦੇ ਆ, ਜਦੋਂ ਕੋਈ ਮਰ ਜਾਂਦਾ ਉਹ ਬਿਸਤਰੇ ਚੁੱਕੀ ਆਉਂਦਾ, ਕੋਈ ਕੰਬਲ ਚੁੱਕੀ ਆਉਂਦਾ, ਕੋਈ ਇੰਡੀਆ ਵਿੱਚ ਤੇ ਇੱਕ ਬੰਦਾ ਐਨਕ ਤੇ ਖੁੰਡੀ ਨਾਲ ਚੱਪਲਾਂ ਵੀ ਚੁੱਕੀ ਆਉ ਨਵੀਆਂ।